ਇਹ ਕਿਸੇ ਅਵਸਥਾ ਦੀਆਂ ਗੱਲਾਂ ਨੇ। ਸੱਚਖੰਡ ਵਸੈ ਨਿਰੰਕਾਰ, ਇਹ ਕੋਈ ਵਿਦਿਆ ਦੀਆਂ ਗੱਲਾਂ ਨੇ, ਅੱਖਰੀ ਅਰਥ ਕਰਨ ਵਾਲੀਆਂ ਗੱਲਾਂ ਨੇ, ਇਹ ਤਾਂ ਕੋਈ ਅਵਸਥਾ ਹੈ। ਹਾਂਜੀ।
ਜਤ ਪਹਾਰਾ ਧੀਰਜ ਸੁਨਿਆਰ।
ਜਤ ਪਹਾਰਾ, ਜੇ ਇੱਥੇ ਟਿਕ ਜਵੇ ਨਾ ਮਨ, ਤਾਂ ਜਿਵੇਂ ਪਹਾਰੇ 'ਚ ਹੁੰਦਾ ਨਾ ਮਨ, ਪਹਾਰੇ ਦੇ ਵਿੱਚ ਸੋਨਾ ਕਠਾਲੀ 'ਚ ਪਿਆ ਹੁੰਦਾ, ਉਹ ਹਾਲਤ ਮਨ ਦੀ ਹੁੰਦੀ ਹੈ। ਤੇ ਨਿਆਣੇ ਨੂੰ ਚੁੱਪ ਕਰਕੇ ਬਹਿਣਾ ਬਹੁਤ ਔਖਾ, ਸ਼ਰਾਰਤੀ ਜਿਹੜਾ ਹੁੰਦਾ। ਜੇ ਉਹਨੂੰ ਚੁੱਪ ਕਰਕੇ ਬੈਠਣਾ ਪਵੇ, ਉਹਦਾ ਮਨ ਜਾਣੀ ਹੈ ਨਾ ਕਿਵੇਂ ਬਹਿੰਦਾ। ਚੁੱਪ ਕਰਕੇ ਬਹਿਣਾ ਬਹੁਤ ਔਖਾ। ਪਹਾਰਾ ਜਿਵੇਂ ਸੋਨਾ ਕੋਠਾਲੀ 'ਚ ਪਿਆ ਹੁੰਦਾ ਨਾ ਪਹਾਰੇ 'ਚ, ਉਹ ਹਾਲਤ ਹੁੰਦੀ ਹੈ ਮਨ ਦੀ। ਪਰ ਉੱਥੇ ਹੀ ਖੋਟ ਨਿਕਲਣੀ ਉਹਦੀ, ਖੋਟ ਵੀ ਉੱਥੇ ਹੀ ਨਿਕਲਣੀ ਹੈ। ਸੋਨੇ ਜਿਹੜੀ ਖੋਟ ਹੈ ਨਾ, ਜਦ ਪਹਾਰੇ 'ਚ ਪਾ ਕੇ ਢਲਣਾ, ਖੋਟ ਪਾਸੇ ਤੇ ਸੋਨਾ ਪਾਸੇ, ਸ਼ੁੱਧ ਵੀ ਉੱਥੇ ਹੋਣਾ ਸੋਨੇ, ਮਨ ਨੇ ਸ਼ੁੱਧ ਵੀ ਉੱਥੇ ਹੋਣਾ। ਜੇ Gurbani ਨੂੰ ਚੁੱਪ ਕਰਕੇ ਸੁਣਦਾ ਨਾ, ਵਿੱਚ ਦਖਲ ਅੰਦਾਜ਼ੀ ਨਹੀਂ ਕਰਦਾ, ਆਪਣੀ ਮਤਲਬ ਦੇ ਅਰਥ ਨਹੀਂ ਕਰਦਾ, ਫਿਰ ਇਹ ਪਹਾਰੇ 'ਚ ਬੈਠਾ ਹੈ ਜਿਵੇਂ ਸੋਨਾ ਕੋਠਾਲੀ 'ਚ ਪਾਇਆ ਹੁੰਦਾ। ਜਤ ਪਹਾਰਾ ਧੀਰਜ ਸੁਨਿਆਰ, ਧੀਰਜ ਰੱਖਣਾ ਪਊ ਮਨ ਨੂੰ, ਧੀਰਜ ਰੱਖਣਾ ਪਊ।
ਧੀਰਜ ਸੁਨਿਆਰ।
ਚਿੱਤ ਧੀਰਜ ਐਸਾ ਰੱਖੂ ਜਿਵੇਂ ਸੁਨਿਆਰ ਧੀਰਜ ਰੱਖਦਾ ਵੀ ਚਲੋ ਪਿਘਲੂਗਾ ਸੋਨਾ, ਜਦ ਅੱਗ 'ਚ ਪਾਇਆ ਸੋਨਾ ਪਿਘਲੂਗਾ, ਐ ਤਾਂ ਨਹੀਂ ਅੱਗ 'ਚ ਪਾਉਂਦੀ ਸਾਰੇ ਪਿਘਲ ਜੂ, ਟਾਈਮ ਤਾਂ ਲੱਗੂ। ਫਿਰ ਵਿੱਚ ਸੁਹਾਗਾ ਪਾ ਦਿੰਦਾ ਛੇਤੀ ਪਿਘਲਾਉਣ ਵਾਸਤੇ, ਸੋਨੇ ਤੇ ਸੁਹਾਗਾ। ਸੁਹਾਗਾ ਕੀ ਹੈ? ਸੁਹਾਗਾ ਸੇਵਾ। ਜਿਹੜੀ ਸੇਵਾ ਉਦੋਂ ਅਸੀਂ ਕਰਦੇ ਹਾਂ ਨਾ, ਕਰਾਉਂਦੇ ਨਹੀਂ ਸੇਵਾ, ਆਪ ਕਰਦੇ ਹਾਂ। ਬੜੇ ਬੜੇ ਜਿਹੜੇ ਸਿੰਘ ਸੀ ਆਪ ਸੇਵਾ ਕਰਦੇ ਰਹੇ, ਝਾੜੂ ਮਾਰਨਾ ਨਹੀਂ ਛੱਡਿਆ ਉਹਨਾਂ ਨੇ। ਨਹੀਂ ਵੀ ਅਸੀਂ ਸੰਤ ਹੋ ਗਏ, ਅਸੀਂ ਝਾੜੂ ਨਹੀਂ ਮਾਰਨਾ। ਉਹ ਸੋਨੇ ਤੇ ਸੁਹਾਗਾ ਹੀ ਸੀ, ਹੋਰ ਕੁਝ ਨਹੀਂ। ਸੁਹਾਗਾ ਕੀ ਕਰਦਾ ਹੁੰਦਾ? ਸੋਨਾ ਛੇਤੀ ਪਿਘਲ ਜਾਂਦਾ। ਉਹ ਜਿਹੜਾ ਆ ਹੈ ਨਾ, ਜਿਹਨੂੰ ਸੇਵਾ ਇਹ ਕਹਿੰਦੇ ਨੇ, ਸੇਵਾ ਤਾਂ ਨਹੀਂ ਹੁੰਦੀ ਵੀ ਲੰਗਰ ਆਪ ਪਕਾਤਾ ਬਹਿ ਗਏ, ਇਹ ਸੋਨੇ ਤੇ ਸੁਹਾਗਾ ਹੀ, ਹੋਰ ਕੁਝ ਨਹੀਂ। ਪਿਘਲਣਾ ਤਾਂ ਬਾਹਰ ਦੀ ਅੱਗ ਨਾਲੇ ਹੈ, ਸੇਕ ਤਾਂ ਬ੍ਰਹਮਾ ਦਾ ਹੀ ਲੱਗਣਾ, ਪਰ ਸੁਹਾਗਾ ਵੀ ਕੰਮ ਕਰਦਾ ਨਾ, ਉਹ ਸੁਹਾਗਾ ਹੈ ਸੋਨੇ ਤੇ, ਬਸ ਉਹ ਸੁਹਾਗਾ ਹੋਰ ਹੈ।
ਉਹਨੇ ਗੱਲਾਂ ਰੋਲ।
ਹੰਕਾਰ ਨਹੀਂ ਨਾ ਹੁੰਦਾ ਉਹਦੇ ਨਾਲ। ਸੁਹਾਗੇ ਦਾ ਮਤਲਬ ਇਹ ਹੈ ਹੰਕਾਰ ਤੋਂ ਬਚਿਆ ਰਹਿੰਦਾ।
ਉਹ ਸੋਨੇ ਤੇ ਸੁਹਾਗਾ ਕਹਿੰਦੇ ਹੁੰਦੇ ਨੇ, ਕਹਾਵਤ ਹੈ ਸੋਨੇ ਤੇ ਸੁਹਾਗਾ। ਸੁਹਾਗਾ ਕੀ ਕਹਿੰਦਾ, ਆਪ ਵੀ ਵਿਚਾਰਾ ਜਲ ਜਾਂਦਾ ਸੁਹਾਗਾ, ਸੁਹਾਗਾ ਬਾਅਦ ਹੀ ਜਲ ਜਾਂਦਾ, ਕਿ ਵਾਪਸ ਆ ਜਾਂਦਾ। ਪਰ ਸੋਨਾ ਉਹਦੇ ਨਾਲ ਛੇਤੀ ਪਿਘਲ ਜਾਂਦਾ, ਹੋਰ ਕੁਛ ਮਦਦ ਕਰਦਾ ਉਹਦੇ ਚ। ਉਹ ਤਾਂ ਹੀ ਕਿਹਾ ਨਾ Gurbani ਨੇ, ਗਰੀਬੀ ਗਦਾ ਹਮਾਰੀ। ਉਹ ਕੰਮ ਵੈਸੇ ਖੰਡੇ ਨੇ ਕਰਨਾ ਸਾਰਾ, ਖੰਨਾ ਸਗਲ ਰਹਿਣ ਛਾਲੀ ਵੀ ਜਿਹੜੀ ਜੰਗ ਲਾਈ ਆ ਉਹ ਖੰਡੇ ਨੇ ਲਾਈ ਹੈ, ਘੜਿਆ ਖੰਡੇ ਨਹੀਂ ਹੈ। ਪਰ ਉਹ ਕਹਿੰਦਾ ਉਹ ਵੀ ਤਾਂ ਕੁੱਟਦੀ ਹੈ ਨਾ, ਕੁੱਟੇ ਤੇ ਵੀ ਥੋੜੀ ਜੰਗ ਲਹਿੰਦੀ ਹੈ, ਥੋੜੇ ਨਾਲ ਵੀ ਜੰਗ ਲਹਿ ਜਾਂਦੀ। ਹਾਂਜੀ।
ਅਹਿਰਣ ਮਤ ਵੇਦ ਹਥਿਆਰ।
ਆਹਰਣ ਮੱਤ, ਆਹਰਣ ਹੁੰਦੀ ਹੈ ਨਾ ਲੋਹੇ ਦੀ, ਜਿਹਦੇ ਤੇ ਕੁੱਟਦੇ ਨੇ, ਘੜਦੇ ਨੇ। ਸੁਨਿਆਰਾਂ ਕੋਲ ਵੀ ਹੁੰਦੀ ਹੈ, ਲੋਹਾਰਾਂ ਕੋਲ ਵੀ ਹੁੰਦੀ। ਜਿਹੜੀ ਮੱਤ ਹੈ ਨਾ ਉਹ ਆਹਰਣ ਵਾਂਗੂ ਹੈ। ਮੱਤ ਬੇਸ ਹੈ, ਜਿੱਥੇ ਮਨ ਕੁੱਟਿਆ ਜਾਣਾ, ਕੁੱਟਣਾ ਹੈ ਤਾਂ ਮਨ ਕੋ ਕੂਟੇ।
ਮਨ ਕੋ ਕੂਟ।
ਕਿੱਥੇ ਰੱਖ ਕੇ ਕੁੱਟੂ? ਰਘੂ ਕਾਲ ਤੇ ਆਹਰਣ ਤੇ ਕਾਹਦੇ ਨਾਲ ਕੁੱਟੂ?
ਵੇਦ ਹਥਿਆਰ।
ਵੇਦ ਹਥਿਆਰ ਗਿਆਨ ਨਾਲ ਕੁੱਟੂ।
ਦੇਖੋ ਦੇਖੋ।
ਹੁਣ ਉੱਥੇ ਕਬੀਰ ਨੇ ਤਾਂ ਕਹਿ ਦਿੱਤਾ, ਕੁੱਟਣਾ ਤਾਂ ਮਨ ਕੋ ਕੂਟੇ। ਮਨ ਕੋ ਕਿਵੇਂ ਕੂਟੇ ਬਈ? ਕਿਵੇਂ ਕੁੱਟੇ? ਥੱਲੇ ਕੀ ਰੱਖੇ, ਉੱਤੇ ਕੀ ਮਾਰੇ? ਇਹ ਉਹ ਗੱਲ ਦਾ ਜਵਾਬ ਹੈ।
ਵੇਦ।
ਵੇਦ ਹਥਿਆਰ ਜਿਹੜਾ ਗਿਆਨ ਹੈ, ਵੇਦ ਹਥਿਆਰ ਹੋਣਾ, ਵੇਦ ਨੂੰ ਕੱਢ ਦੋ। ਉਹ ਵੇਦ ਕਿਤਾਬ ਨਹੀਂ ਲੈ ਕੇ ਕੁੱਟਣ ਲੱਗ ਜਾਣਾ। ਜਿਹੜਾ ਵੇਦ ਹੈ ਇਹ ਗਿਆਨ ਹਥਿਆਰ ਹੈ। ਵੇਦ ਬ੍ਰਹਮ ਗਿਆਨ ਨੂੰ ਕਹਿੰਦੇ ਨੇ, ਵੇਦ ਆਤਮ ਗਿਆਨ ਦਾ ਨਾਮ ਵੇਦ।